ਸ੍ਰੀ ਕਾਲ ਜੀ ਕੋਲੋਂ ਅਦਕ ਕਲ ਸਿੰਘ ਸੰਧਵਾ ਜੀ ਦੇ ਗ੍ਰੇਸ ਐਟ ਸਬਜੈਕਟ ਨੂੰ ਕਰਦੇ ਔਰ ਉਹਨਾਂ ਲੋਗਾ ਨੇ ਦਿਨ ਦਿਹਾੜੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਘਟਨਾ ਕਰਮ ਨੂੰ ਮੂਪ ਦਰਸ਼ਕ ਬਣ ਕੇ ਉਹ ਦੇਖਦੇ ਰਹੇ ਸੋ ਅਸੀਂ ਇਹ ਨਿੰਦਾ ਕਰਦੇ ਆਂ ਔਰ ਬਾਜਵਾ ਸਾਹਿਬ ਨੇ ਜਿਵੇਂ ਕਿਹਾ ਹੈ ਤੇਰੀ ਜ਼ਿੰਮੇਵਾਰ ਜਿਹੜੀ ਹੈ ਉਹ ਚਾਹੂ ਦੀ ਸਰਕਾਰ ਹੈ ਜਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੁਲਿਸ ਪ੍ਰਸ਼ਾਸਨ ਕਮਿਸ਼ਨਰ ਸਾਹਿਬ ਤੋਂ ਲੈ ਕੇ ਥੱਲੇ ਸਾਰੇ ਪੁਲਿਸ ਕਰਮੀ ਕਿਉਂਕਿ ਪੁਲਿਸ ਕਰਮੀ ਜਿਹੜੇ ਸੀ ਉਹ ਉਹ ਫੋਰ ਪਾਸੇ ਕੰਮ ਕਰਦੇ ਰਹੇ ਇਹ ਜਾਂਚ ਦਾ ਵਿਸ਼ਾ ਵੀ ਪੌੜੀ ਕੀ ਨੇ ਲਾਈ ਕਿ ਬੰਦਾ ਉਹ ਬੰਦਾ ਆਇਆ ਕਿੱਥੋਂ ਦਾ ਉਹ ਬੰਦਾ ਸੀ ਸੁਣਿਆ ਕਿ ਉਹ ਹੋਗੇ ਦਾ ਆਦਮੀ ਸੀ ਸਾਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈ ਔਰ ਇਸ ਗੈਰੀ ਸਾਜਿਸ਼ ਦਾ ਪਰਦਾ ਫਾਸ ਹੋਣਾ ਚਾਹੀਦਾ ਹੈ ਔਰ ਨਾਲ ਹੀ ਨਾਲ ਬਾਦਵਾ ਸਾਹਿਬ ਨੇ ਜਿਵੇਂ ਕਿਹਾ ਅਸੀਂ ਸਾਰੀ ਸਮੂਚੀ ਕਾਂਗਰਸ ਸਿਟਿੰਗ ਜੱਜ ਤੋਂ ਏਰੀ ਇਨਕੁਆਰੀ ਮੰਗਦੇ ਆ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ ਔਰ ਲੋਕਾਂ ਦੇ ਮੰਨ ਦੇ ਵਿੱਚ ਜਿਹੜੇ ਭਾਵ ਹੈ ਉਹਨਾਂ ਨੂੰ ਪਤਾ ਲੱਗੇ ਕਿ ਇਹ ਹੋਇਆ ਕਿਉਂ ਔਰ ਮੈਂ ਜਿਹੜੀ ਗੱਲ ਤੇ ਨਾਲ ਤੁਹਾਨੂੰ ਅਸੀਂ ਅੱਜ ਪ੍ਰੈਸ ਕਾਨਫਰੰਸ ਵੀ ਕਰਨ ਆਏ ਆ ਕਿਉਂਕਿ ਪੁਲਿਸ ਜਿਹੜੀ ਸਾਰੀ ਸੀ ਉਹ ਉਹ ਲੱਗੀ ਹੋਈ ਸੀ ਕਾਉਂਸਲਰ ਸਫਾਨਾ ਨੂੰ ਫੜਨ ਵਾਸਤੇ ਬਾਬਾ ਸਾਹਿਬ ਦੀ ਅਬੇਦਕਰ ਦੀ ਸਟੈਚੂ ਦੀ ਜਾਂ ਲੋਕਾਂ ਦੀ ਜਾਨ ਮਾਨ ਦੀ ਰੱਖਿਆ ਦੇ ਲਈ ਤਾਂ ਪੁਲਿਸ ਹੈ ਹੀ ਨਹੀਂ ਅੱਜ ਕੱਲ ਪੁਲਿਸ ਸਾਡੇ ਕਾਉਂਸਲਰ ਸਫਾਨਾ ਦੇ ਪਿੱਛੇ ਲੱਗੀ ਹੋਈ ਸੀ ਸਾਰਿਆਂ ਦੇ तमाम ਲੋਕਾਂ ਦੇ ਘਰਾਂ ਦੇ ਵਿੱਚ ਰੇਡਸ ਚੱਲ ਰਹੀਆਂ ਸਨ ਤੋਦੋ ਐਸ ਐਚਓਸ ਦੇ ਕੇ ਕਿ ਪੀ ਇੱਕ ਇੱਕ ਨਾਲ ਤਹਿਸੀਲਦਾਰ ਕਿਤੇ ਐਫ ਐਸਓ ਕਿਤੇ ਵੀਡੀਓ ਸ ਇਹ ਸਾਰੇ ਸਾਡੇ ਬੰਦਿਆਂ ਨੇ ਸਕੱਜਾ ਕਸਣ ਵਾਸਤੇ ਲਾਈ ਗਏ ਸਰ ਕਿ ਕੋਈ ਕਮਜ਼ੋਰੀ ਪਾ ਲੋ ਕਿਸੇ ਦਾ ਪੰਪ ਹੈ ਕਾ ਉਥੇ ਐਫ ਐਸਓ ਨੂੰ ਭੇਜੋ ਕਿ ਕਿਸੇ ਦੀ ਕੋਈ ਹਲਵਾਈ ਦੀ ਦੁਕਾਨ ਹੈ ਕਾ ਫੂਡ ਵਾਲਾ ਡਿਪਾਰਟਮੈਂਟ ਹੈਲਥ ਵਾਲਾ ਭੇਜ ਦਿਓ ਕਿਸੇ ਦੇ ਕੋਈ ਪੁਰਾਣੇ ਮਕਦਮੇ ਦੀ ਸ਼ਿਕਾਇਤ ਲੈ ਲਓ ਕਿਉਂਕਿ ਇਹ ਕਿਆ ਜਿਆਸੀਗਾ ਕਿ ਇੱਕ ਨਾ ਇੱਕ ਕਾਉਂਸਲਰ ਜਾਂ ਕਿਵੇਂ ਵੀ ਇਹਨਾਂ ਦਾ ਹਲਾਓ ਤਾਂ ਜੋ ਅਸੀਂ ਆਪਣਾ ਮੇਰ ਬਣਾ ਸਕੀਏ ਫਗਵਾੜਾ ਦੇ ਵਿੱਚ ਇਹਨਾਂ ਨੇ ਇਦਾਂ ਹੀ ਕੀਤਾ ਸਾਡੇ 5 ਕਾਉਂਸਲਰ ਸਭਾਾਂ 'ਤੇ ਖਰਚੇ ਦੇਤੇ ਬਾਅਦ ਮੈਂ ਤੇ ਬਾਜਵਾ ਸਾਹਿਬ ਤੇ ਸਮੂਚੀ ਕਾਂਗਰਸ ਉਹਨਾਂ ਕਾਉਂਸਲਰ ਸਭਾਾਂ ਦਾ ਧੰਨਵਾਦੀ ਆ ਔਰ ਹਿਸਟਰੀ ਇਹ ਯਾਦ ਰੱਖੇਗੀ ਕਾਂਗਰਸ ਪਾਰਟੀ ਇਹ ਇਹ ਨਹੀਂ ਹਥਿਆਰਾ ਚਾਰ ਤੇ ਡਰੋਨ ਤੋਂ ਬਾਅਦ ਸਾਡਾ ਇੱਕ ਵੀ ਕਾਉਂਸਲਰ ਕਸ ਤੋਂ ਮਸ ਨਹੀਂ ਹੋਇਆ ਕਿ ਅਸੀਂ ਉਹ ਸਾਰੇ ਬਸ ਤੇ ਲੈ ਕੇ ਹਿਮਾਚਲ ਲੈ ਕੇ ਜਾਣਾ ਪੈ ਰਿਹਾ ਹੈ ਇਹ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਜਿਹੜੀ ਸੰਵਿਧਾਨ ਦੇ ਨਿਰਮਾਤਾ ਤੇ ਸਰਦਾਰਾਂ ਦੀਆਂ ਗੱਲਾਂ ਕਰਦੇ ਆ ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸਨ ਸਾਨੂੰ ਆਪਣੇ ਕਾਉਂਸਲਰ ਹਿਮਾਚਲ ਲੈ ਕੇ ਜਾਣੇ ਪਏ ਔਰ ਜਿਹਨੂੰ ਲੈ ਕੇ ਆਏ ਪਰਚੇ ਦਰਜ ਕਰ ਦਿੱਤੇ ਇਹ ਜਦੋਂ ਪਤਾ ਲੱਗਿਆ ਵੀ ਕੋਈ ਟੇਸ਼ਨ ਨਹੀਂ ਜਾ ਰਹੀ ਉਦੋਂ ਇਹਨਾਂ ਨੇ ਚੋਣ ਜਿਹੜਾ ਹੈ ਉਹਨਾਂ ਚੋਣ ਨੂੰ ਡਿਲੇ ਕਰ ਦਿੱਤਾ ਗਿਆ ਚਾਹੁੰਦੇ ਕੀ ਇਹ ਕਮਿਸ਼ਨਰ ਪਿਛਲੇ ਗੇਟ ਪਿੱਛੋਂ ਦੀ ਚਲਾ ਗਿਆ ਇਹ ਫਰਮਾਣੇ ਦੀ ਘਟਨਾ ਹੈ ਸੋ ਇਸੇ ਤਰ੍ਹਾਂ ਇਹਨਾਂ ਨੇ ਪਟਿਆਲਾ ਦੇ ਵਿੱਚ ਕਨਸਟੀਟਿਊਸ਼ਨ ਦੀਆਂ ਧਰਜੀਆਂ ਉਡਾ ਕੇ ਆਪਣਾ ਮੇਰ ਬਣਾਇਆ ਜਿੱਥੇ 40 ਸਾਡੇ ਕਾਗਜ਼ ਰੱਦ ਕਰ ਦਿੱਤੇ ਚਾਦੀ ਤੋਬੇ ਵਾਲੀ ਕਾਗਜ਼ ਕਾਗਜ਼ ਵੀ ਉਡਾ ਦਿੱਤੇ ਲੇਡੀਜ਼ ਦੇ ਕੱਪੜੇ ਪਾੜ ਦਿੱਤੇ ਤੇ ਫਿਰ ਕਾਗਜ਼ ਤੇ ਫਾਈਲਾਂ ਖੋਲ ਹੀ ਆਗੇ ਇਹ ਹੈ ਉਹ ਸਵਿਧਾਨ ਦੇ ਨਿਰਮਾਤਾ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਆਪਣੇ ਕਮਰੇ 'ਚ ਲਾਉਣ ਦੀ ਇਹਨਾਂ ਨੇ ਫੈਸਲਾ ਕੀਤਾ ਸੀ ਸੋ ਅੱਜ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਚੋਣ ਹੈ ਸਾਨੂੰ ਇਹੀ ਹਸਤਾ ਹੈ ਸਾਨੂੰ ਇਹੀ ਸ਼ੰਕਾ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਅੱਜ ਕੋਈ ਨਾ ਕੋਈ ਬਹਾਨਾ ਬਣਾ ਕੇ ਜਦੋਂ ਸਾਰੀਆਂ ਕੋਸ਼ਿਸ਼ਾਂ ਫੇਲ ਹੋ ਗਈਆਂ ਤੇ ਫਿਰ ਸਾਡੇ ਸਾਰੇ ਦੇ ਸਾਰੇ ਕਾਉਂਸਲਰ ਐ ਚਟਾਂਗ ਦੇ ਬੰਗ 3 42 ਦੇ 42 40 ਤੇ ਇੰਡੀਪੈਂਡੈਂਟ ਟਾਂਗਰੀ ਸਾਹਿਬ ਲਾਲਚ ਦੇਣ ਤੋਂ ਬਾਅਦ ਹਰ ਸੰਭਵ ਉਪਰਾਲਾ ਕਰਨ ਤੋਂ ਬਾਅਦ ਮੰਤਰੀ ਇਹਨਾਂ ਦੇ ਪ੍ਰਧਾਨ ਸਾਹਿਬਾ ਅਮਨ ਉਹੜਾ ਤੱਕ ਮંત્રી ਸਾਰੇ ਟੈਲੀਫੋਨ ਕਰ ਕਰਕੇ ਸਾਡੇ ਬੰਦੇ ਨੂੰ ਧਮਕਾਉਣਾ ਉਹਨਾਂ ਨੂੰ ਲਾਲਚ ਦੇਣਾ ਵੱਡੇ ਵੱਡੇ ਲਾਲਚ ਦੇਨੇ ਇਸੇ ਬਾਬੂਦੋ ਐ ਚਕੰਗ ਦੇ ਵਾਂਗ ਸਾਡੇ ਨਾਲ ਖੜੇ ਹੈ ਔਰ ਸਾਨੂੰ ਪੂਰਨ ਜਿਹੜਾ ਖਸਤਾ ਹੈ ਪੂਰਨ ਜਿਹੜਾ ਸਾਨੂੰ ਇਹ ਉਮੀਦ ਹੈ ਕਿ ਅੱਜ ਇੱਥੇ ਵੀ ਇਹ ਜਿਹੜਾ ਚੋਣ ਹੈ ਇਹਨੂੰ ਡਿਲੇ ਕਰਣਗੇ ਫੋਰ ਇਹਨਾਂ ਤੇ ਕੋਈ ਇਹਨਾਂ ਦੇ ਹੀਲਾ ਵਸੀਲਾ ਨਹੀਂ ਚੱਲਿਆ ਸੋ ਕੋਈ ਨਾ ਕੋਈ ਇਸ ਤਰ੍ਹਾਂ ਦਾ ਟੰਗਪੋਰ ਤਰੀਕਾ ਅਪਣਾਉਣਗੇ ਕਿ ਜੀਰੇ ਨਾਲ ਇਹ ਚੋਣਾਂ ਦੇ ਵਿੱਚ ਡੇੜੀ ਕਰ ਦਿੱਤੀ ਜਾਵੇ ਫਿਰ ਹੋਵੇ ਸੋ ਪਰ ਅਸੀਂ ਸਾਰੇ ਜਾਣੇ ਸਮੁੱਚੀ ਕਾਂਗਰਸ ਇਸ ਅੱਜ ਇੱਥੇ ਆਏ ਆ ਭਾਰਗਵ ਸਾਹਿਬ ਵੀ ਇੱਥੇ ਹੈ ਅਸੀਂ ਵੀ ਇੱਥੇ ਹੈ ਔਰ 4 ਵਜੇ ਜਿਹੜੀ ਇਹਨਾਂ ਨੇ ਇਲੈਕਸ਼ਨ ਰੱਖਿਆ ਉਹਦੇ ਵਿੱਚ ਅਸੀਂ ਸਾਰੇ ਸਾਡੇ ਕੌਂਸਲਰ ਸਾਹਿਬਾਨ ਹਿੱਸਾ ਲੈਣਗੇ ਔਰ ਸਾਨੂੰ ਪੂਰਨ ਉਮੀਦ ਹੈ ਕਿ ਜਿਹੜਾ ਮੇਅਰ ਹੈ ਉਹ ਕਾਂਗਰਸ ਪਾਰਟੀ ਦਾ ਬਣੇਗਾ ਅਗਰ ਅੱਜ ਇਹ ਚੋਣਾਂ ਕੇ ਲਈਆ ਹੁੰਦੀ ਹੈ ਸੋ ਮੈਂ ਇੰਤਰੀਕ ਨਹੀਂ ਛੋੜਿਆ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਪੁਲਿਸ ਵਾਲਿਆਂ ਨੂੰ ਕਿ ਕਿਸੇ ਪ੍ਰਕਾਰ ਦੀ ਤੁਸੀਂ ਅਗਰ ਉਨੀਕੀ ਕੀਤੀ ਅਸੀਂ ਇਸ ਤੋਂ ਬਾਅਦ ਫਗਵਾੜੇ ਵੀ ਜਾਣਾ ਹੈ ਇੱਕ ਕਦੇ ਦਿਨ ਦੇ ਵਿੱਚ ਮੈਂ ਤੇ ਬਾਟਵਾ ਸਾਹਿਬ ਨਹੀਂ ਕਿਉਂਕਿ ਉੱਥੇ ਵੀ ਜਿਹੜਾ ਐਸਐਸਪੀ ਲੱਗਿਆ ਹੈ ਉਹ ਬਿਲਕੁਲ ਹੀ ਮਲਕੇ ਪੈਰਾ ਚ ਜਾਣ ਹੈ ਨਹੀਂਗਾ ਲੱਤਾ ਚ ਬਿਲਕੁਲ ਜਾਣ ਨਹੀਂ ਦੀ ਚੁੱਪ ਚਬੀਤੇ ਫਲਾਣੇ ਦੇ ਪਰਚਾ ਦੇਤਾ ਫਲਾਣੇ ਤੇ ਪਰਚਾ ਦੇਤਾ ਸਾਡੇ ਕਿਸੇ ਕਾਉਂਸਲਰ ਨਾਲ ਉਹਦੇ ਰਿਸ਼ਤੇਦਾਰ ਨਾਲ ਉਹਨਾਂ ਦੇ ਕਾਰੋਬਾਰ ਨਾਲ ਕਿਸੇ ਨੇ ਦੁਰਵਿਗਿਆਰ ਕੀਤਾ ਜਾਂ ਕੋਈ ਏਸੀ ਗਲੜਬੜ ਕੀਤੀ ਤਾਂ ਫਿਰ ਆਰਥ ਪਾਰ ਪਾਰ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ ਪਰ ਮੈਂ ਉਮੀਦ ਕਰਦਾ ਕਿ ਅੱਜ ਇਹ ਜੋ ਹਰਕਤ ਇਹਨਾਂ ਨੇ ਫਗਵਾੜੇ ਕੀਤੀ ਹੈ ਉਹ ਇਹ ਹਰਕਤ ਦੁਆਰਾ ਨਹੀਂ ਦਹਿਰਾਉਣਗੇ ਕਿਉਂਕਿ ਮੰਡੇਟ ਸਾਨੂੰ ਲੋਕਾਂ ਨੂੰ ਦਿੱਤਾ ਹੈ ਲੋਕਾਂ ਨੇ ਕਿ ਅਸੀਂ ਆਪਣਾ ਮੇਅਰ ਚੁਣਾਂਗੇ ਔਰ ਹਮ ਰਿਸਰ ਦੇ ਲੋਗਾ ਦੀ ਸੇਵਾ ਕਰਾਂਗੇ ਰਾਜੀ ਇਹ ਤਾਂ ਸੋ ਸੋ ਇੰਨੀ ਹੀ ਮੈਂ ਗੱਲ ਕਰਨੀ ਚਾਹੁੰਦਾ ਸਨ ਹੁਣ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਉਹ ਤੁਹਾਡੇ ਨਾਲ ਆਪਣੀ ਗੱਲ ਰੱਖਦੇ ਨਹੀ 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 ਚੱਲ ਰਹੀ ਹੈ ਬਹੁਤ ਹੀ ਪਰਮ ਸਤਿਗੁਰੂ ਡਾ. ਮੋਤੀ ਦੇ ਅਧਿਆਪਕ ਜਿਹਨੇ ਛੋਟੀ ਭਾਈ ਜੱਜਾ ਬਰਿੰਦ ਸਾਹਿਬ ਦੇਡੇ ਛੋਟੇ ਭਾਈ ਇਤੋਂ ਦੇ ਮੈਂਬਰ ਆਫ ਪਾਰਲੀਮੈਂਟ ਸਰ ਜੀ ਸਿੰਘ ਮੌਜੂਦਾ ਸਹਿ ਸਾਡੇ ਫਾਰਮਰ ਡਿਪਟੀ ਚੀਫ ਮਿਨਿਸਟਰ ਸੂਬੇ ਦੇ ਓਮਪ੍ਰਕਾਸ਼ ਸੋਨੀ ਸਾਹਿਬ ਸਰ ਜਸਵੀਰ ਸਿੰਘ ਢੈਂਪਾ ਜੀ ਮંત્રી ਮਤਲਬ ਡਾਕਟਰ ਰਾਜਕੁਮਾਰ ਮੇਕਾ ਸਾਹਿਬ ਖਦੇਕਸ ਮਿਨਿਸਟਰ ਸਾਹਿਬ ਖਾਦੀ ਪੈਂਡ ਹੱਥ ਵਿੱਚ ਰੱਖਦਾ ਵੀ ਨਵਜੋਤ ਕੌਰ ਸਿੱਧੂ ਜੀ ਫਾਰਮਰ ਮੰਤਰੀ ਸਹਿਬਾ ਬਾਸੀ ਸਾਹਿਬ ਸਾਦੇ ਜੀ 53 ਜਿੰਦਰ ਸਿੰਘ ਬਾਜਵਾਦੀ ਸੌਰੀ ਮਾਫੀ ਦਿਓ ਸਾਡੇ ਸੀਨੇ ਬੋ ਸਾਡੇ ਨੌਰੀ ਸਾਡੇ ਨੌ ਸੀਨੇ ਸਾਡੇ ਸਾਥੀ ਇਥੋਂ ਦੇ ਅਬਜ਼ਰਵ ਸੌਰੀ ਮੈਂ ਮਿਸ ਕਰ ਗਿਆ ਉਹ ਇਥੇ ਤਸ਼ਰੀਫ ਫਰਮਾਨੇ ਸਾਡੇ ਪ੍ਰਧਾਨ ਜੀ ਪੱਪੂ ਜੀ ਤੇ ਪਾਕੀ ਸਾਡੇ ਸਾਹਿਬ ਪ੍ਰਧਾਨ ਜੀ ਨੇ ਦੋਨੋ ਸ਼ੀਜ਼ਾ ਬਹੁਤ ਸਾਫ ਤੌਰ ਤੇ ਤੁਹਾਡੇ ਸਾਹਮਣੇ ਰੱਖੀਆਂ ਨੇ ਪਹਿਲੇ ਤੇ ਕੱਲ ਦੀ ਜਿਹੜੀ ਬੜੇ ਹੀ ਸਾਬ 26 ਜਨਵਰੀ ਵਾਲੇ ਦਿਨ ਕੌਂਸਟਿਟਿਊਸ਼ਨ ਦੇ ਸਾਡੇ ਨਿਰਭਾਤਾ ਡਾਕਟਰ ਪੀਮਰਾ ਅਤੇ ਵੇਦਕਰ ਸਰ ਜਿਨ੍ਹਾਂ ਦਾ 26 ਜਨਵਰੀ ਦਾ ਦਿਨ ਹਰੇ ਦੋਸਤਾਂ ਨੂੰ ਬਹੁਤ ਗਰਵ ਨਾਲ ਮਨਾਉਂਦੇ ਐਂ ਜਿਹੜਾ ਪ੍ਰੋਟੋਕਾਲ ਹੈ ਕਿ ਉਸ ਦਿਨ ਇੱਕ ਇੱਕ ਜੱਪੇ ਤੇ ਪੁਲਿਸ ਲੱਗੀ ਸਾਡੀ ਬਦਕਿਸਮਤੀ ਵੇਖੋ ਉਹ ਜਮਾਤ ਜਿਹੜੀ ਬੱਬਾ ਇਹਦੇ ਅੰਨਾ ਹਜ਼ਾਰੇ ਜੀ ਦੀ ਗੱਲ ਕਰਦੀ ہوئی ਉਹਦੀ ਸੋਚ ਦੀ ਗੱਲ ਕਰਦੀ ਹੈ ਡਾਕਟਰ ਅੰਬੇਦਕਰ ਸਾਹਿਬ ਦਾ ਜਿਸਾ ਜ਼ਿਕਰ ਹੋਇਆ ਹੈ ਉਹਨਾਂ ਦੀ ਸੋਚ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸੋਚ ਤੇ ਪਹਿਲਾਂ ਦੀ ਵਾਲੀ ਸੋ ਕੋਨ ਜਮਾਤ ਜਿਨ੍ਹਾਂ ਨੇ ਹਰ ਕੈਬਨਿਟ ਮੰਤਰੀ ਤੇ ਚੀਫ ਮਿਨਿਸਟਰ ਦੇ ਆਫਿਸ ਦੇ ਵਿੱਚ ਇਹਨਾਂ ਦੀਆਂ ਤਸਵੀਰਾਂ ਲਾਈਆਂ ਨੇ ਜੇ ਡਾਕਟਰ ਅੰਬੇਦਕਰ ਸਾਹਿਬ ਤੇ 26 ਜਨਵਰੀ ਵਾਲੇ ਦਿਨ ਅਸੀਂ ਉਹਨਾਂ ਦੇ ਯਾਦਗਾਰ ਦੇ ਵਿੱਚ ਬਣੇ ਹੋਏ ਬੁੱਧੀ ਪ੍ਰੋਟੈਕਸ਼ਨ ਨਹੀਂ ਕਰ ਸਕਦੇ ਉਹਨਾਂ ਦੀ ਯਾਦਗਾਰ ਦੀ ਪ੍ਰੋਟੈਕਸ਼ਨ ਉਹਨਾਂ ਦੀ ਸੋਚ ਦੀ ਪ੍ਰੋਟੈਕਸ਼ਨ ਕੀ ਕਰਾਂਗੇ ਐਂਡ ਸਾਰਿਆਂ ਨੂੰ ਵੱਡੀ ਗੱਲ ਜਿਹੜੀ ਹੈ 26 ਜਨਵਰੀ ਵਾਲੇ ਦਿਨ ਇੱਕ ਪੌੜੀ ਲਗਾਈ ਜਾਂਦੀ ਜਿਹੜੀ ਕਾਰਪੋਰੇਸ਼ਨ ਵਾਲੇ ਲਗਾਉਂਦੇ ਨੇ ਤੇ ਜਿਹੜਾ ਸਵੇਰੇ ਜਿਹੜਾ ਪ੍ਰੋਗਰਾਮ ਹੁੰਦਾ ਉਹ ਆਮ ਤੌਰ 12:30 1:00 ਤੱਕ ਓਵਰ ਹੋ ਜਾਂਦਾ 26 ਜਨਵਰੀ ਵਾਲਾ ਉਸ ਤੋਂ ਬਾਅਦ ਉਹ ਬੋਡੀ ਉੱਥੇ ਹੀ ਰੱਖੀ ਜਾਣੀ ਉਹਦਾ ਮਤਲਬ ਹੈ ਕਿ ਇੱਕ ਸੋਚੀ ਵਰਜੀ ਸਾਜੀ ਦਿਨ ਆ ਇਹ ਜਿਹੜਾ ਇੱਕ ਹੱਤ ਭਾਗਾ ਇਸ ਇਵੈਂਟ ਹੋਇਆ ਹੈ ਇਹ ਜਿਹੜਾ ਇਨਸੀਡੈਂਟ ਹੋਇਆ ਹੈ ਬੰਦਾ ਦੱਸਿਆ ਜਾਂਦਾ ਹੈ ਕਿ ਬਾਹਰੋਂ ਆਂਦਾ ਉਹਨੂੰ ਮੈਂਟਲੀ ਹੁਣ ਅਨਸਟੇਬਲ ਵੀ ਦੱਸਦੇ ਇਹਦੀ ਸਿੱਧੇ ਤੌਰ ਜ਼ਿੰਮੇਵਾਰੀ ਕਹਦੀ ਹੈ ਚੀਫ ਮਿਨਿਸਟਰ ਪੰਜਾਬ ਦੀ ਕਿਉਂਕਿ ਹੋਮ ਮਿਨਿਸਟਰ ਵੀ ਭਗਵੰਤ ਮਾਨ ਤੇ ਪਿਛਲੇ 15 ਦਿਨ ਦਾ ਮੈਂ ਸਮੁੱਚੀ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਸਾਡੇ ਹਰ ਬਾਰਡਰ ਦੇ ਜ਼ਿਲ੍ਹੇ ਦੇ ਪੁਲਿਸ ਸਟੇਸ਼ਨ ਤੇ ਬੰਬ ਬਲਾਸਟ ਹੋ ਚੁੱਕੇ ਨੇ ਰੋਜ਼ ਕਿ ਡੈਪਿੰਗਸ ਹੁੰਦੀਆਂ ਰੋਜ਼ ਕਿਲਿੰਗਸ ਹੁੰਦੀਆਂ ਨੇ ਲੋਕ ਘਾਰੇ ਜਾਂਦੇ ਨੇ ਰੋਜ਼ ਫਰੋਤੀਆਂ ਦੀਆਂ ਚਿੱਠੀਆਂ ਆ ਰਹੀਆਂ ਟੈਲੀਫੋਨ ਆ ਰਹੇ ਨੇ ਤੇ ਸਾਡਾ ਜਿਹੜਾ ਇਥੋਂ ਦਾ ਮੁੱਖ ਮੰਤਰੀ ਉਹ 15 ਦਿਨ ਦਾ ਵੋਟਾ ਮੰਗਦਾ ਫਿਰਦਾ ਅਰਵਿੰਦ ਕੇਜਰੀਵਾਲ ਨੂੰ ਚੀਫ ਸੇਟ ਬਣਾ ਦੇ ਦਿੱਲੀ ਦੇ ਵਿੱਚ ਪਰਿਵਾਰ ਸਮੇਤ ਉਹ ਵੀ ਉੱਥੇ ਸਾਰੇ ਕੈਬਨਿਟ ਦੇ ਮੰਤਰੀ ਉੱਤੇ ਸਾਰੇ ਇਹਨਾਂ ਦੇ ਐਮ.ਐਲ.ਏ ਉੱਤੇ ਪੰਜਾਬ ਨੂੰ ਲਵਾ ਚੜ ਦਿੱਤਾ ਹਾਂ ਪਿਛਲੇ 5 ਮਹੀਨਿਆਂ ਦਾ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲ ਰਿਹਾ ਹੈ ਅਸੀਂ ਵਿੰਟਰ ਸੈਸ਼ਨ ਸਾਡਾ ਹੋਣਾ ਚਾਹੀਦਾ ਜਿੱਥੇ ਪੰਜਾਬ ਦੇ ਸਾਰੇ ਮੁੱਦੇ ਲੋਅ ਐਂਡ ਆਰਡਰ ਸਾਡੇ ਇਕਨੋਮਿਕ ਮੁੱਦੇ ਜਿਹੜੇ ਇਕਨੋਮੀ ਦਾ ਜੋ ਸਾਡਾ ਹਾਲ ਹੈ ਅਸੀਂ ਉੱਤੇ ਪੰਜਾਬੀਆਂ ਦੇ ਗੱਲ ਰੱਖਣੀ ਸੀ ਉਹਦੇ ਵਾਸਤੇ ਨੇ ਕੋਈ ਵਕਤ ਤੇ ਨਹੀਂ ਪਿਛਲੇ 5 ਮਹੀਨਿਆਂ ਦੇ ਵਿਰਿੰਗ ਸਾਹਿਬ ਇਹਨਾਂ ਨੇ ਕੋਈ ਕੈਬਨਿਟ ਦੀ ਮੀਟਿੰਗ ਵੀ ਨਹੀਂ ਬੁਲਾਈ 5 ਮਹੀਨੇ ਹੋ ਗਏ ਟੋਸਿਲ ਲਵਾਰਣ ਛੱਡ ਦਿੱਤਾ ਜੋ ਇਹ ਕੋਈ ਵੇ ਇੱਕ 1 ਹਜ਼ਾਰ ਅਗਸਤ ਤੋਂ ਦਰਬਾਰ ਸਾਹਿਬ ਤੋਂ 500 ਗਾਸਤੇ ਜੱਲੇ ਵਾਲੇ ਬਾਗ ਤੋਂ ਜਿੱਤੇ ਸਾਰਨੋਂ ਵਧਰ ਟੂਰਿਸਟ ਸਾਰੇ ਹਿੰਦੁਸਤਾਨ ਤੋਂ ਤੇ ਬਾਹਰਲੇ ਦੇਸ਼ਾਂ ਤੋਂ ਹਰ ਰੋਜ਼ ਅਬਰਸਰ ਨੂੰ ਵਿਜ਼ਿਟ ਕਰਦੇ ਹੋ ਹੈਰੀਟੇਜ ਸਟਰੀਟ ਨੂੰ ਵਿਜ਼ਿਟ ਕਰਦੇ ਤੇ ਜਦੋਂ ਅਸੀਂ ਸਾਨੂੰ ਪਤਾ ਲੱਗਿਆ ਜਦੋਂ ਆਸਤੇ ਮੈਂ ਪਹੁੰਚਿਆ ਰਾਤ ਤਕਰੀਬਨ 9 ਵਜੇ 9:30 ਵਜੇ ਸਾਰੇ ਸਾਡੇ ਸਾਰੇ ਜਿਹੜੇ ਇੱਥੇ ਸਟੇਜ ਉੱਤੇ ਬਰਾਜਮਾਨ ਹੋ ਸਾਰੇ ਦੇ ਸਾਰੇ ਉੱਥੇ ਆਪਣੀ ਜ਼ਿੰਮੇਵਾਰੀ ਨਿਭਾਦੋਏ ਪਹੁੰਚੇ ਨੇ ਉਸ ਟਾਈਮ ਵੀ ਵਿੜਿੰਗ ਸਾਹਿਬ ਇੱਕ ਵੀ ਪੁਲਿਸ ਦਾ ਅਫਸਰ ਉੱਤੇ ਹੈ ਨਹੀਂ ਕੋਈ ਪੁਲਿਸ ਦਾ ਕਨਸਟੇਬਲ ਹੈ ਨਹੀਂ ਪੌੜੀ ਉੱਥੇ ਵੀ ਉੱਥੇ ਲੱਗੀ ਹੈ ਤੋ ਇਸ ਗੱਲ ਨੂੰ ਅਸੀਂ ਸਾਫ਼ ਤੌਰ ਤੇ ਸਮਝਦੇ ਹਾਂ ਇਹ ਨਹੀਂ ਨਲੈਕੀ ਨਹੀਂ ਇਹ ਕੋਈ ਨਲੈਕੀ ਨਹੀਂ ਇੱਕ ਹੁੰਦੀ ਏ ਬਕਾਇਦਾ ਤਰ ਸੋਚੀ ਸਮਝੀ ਸਾਜਿਸ਼ ਨਾ ਵੇਖੋ ਇਹ ਜਿਹੜਾ ਹਰਵਿੰਦ ਕੇਜਰੀਵਾਲ ਹੈ ਇਹ ਵਿੜਿੰਗ ਸਾਹਿਬ ਪਿਛਲੇ ਦਿਨੀ ਇੱਕ ਵੀਡੀਓ ਆਈ ਅਨਾ ਹਜ਼ਾਰੇ ਦੀ ਜਿਹਦੇ ਚ ਅਨਾ ਹਜ਼ਾਰੇ ਨੇ ਵੀ ਕਿਹਾ ਕਿ ਮੈਨੂੰ ਕਦੀ ਵੀ ਇਹ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦਾ ਕਿ ਹਰਵਿੰਦ ਕੇਜਰੀਵਾਲ ਸ਼ਰਾਬ ਦੇ ਘਟਾਲੇ ਚੋਂ ਪੈਸੇ ਖਾ ਕੇ ਆਪਣੀ ਬਾਜ਼ੀ ਖਾਏ ਕਿ ਜਿਸ ਪ੍ਰਿੰਸੀਪਲਸ ਵਾਸਤੇ ਪਾਰਟੀ ਬਣਾਈ ਗਈ ਸੀ ਇਹ ਤੇ ਕੰਪਲੀਟਲੀ ਉਹਨਾਂ ਪ੍ਰਿੰਸੀਪਲਸ ਦੇ ਅਗੇਂਸਟ ਸਾਡਾ ਮੰਨ ਹੈ ਅਰਬਨ ਐਕਸਲਸ ਇਹਨਾਂ ਤੋਂ ਕੋਈ ਚੀਜ਼ ਵੀ ਅਸੰਭਵ ਨਹੀਂ ਪੁਲਿਸ ਜੋ ਕੁਝ ਕਰ ਰਹੀ ਹੈ ਇੱਥੇ ਬਿਲਕੁਲ ਇਹਨਾਂ ਦਾ ਗੱਲ ਪ੍ਰਧਾਨ ਜੀ ਦੀ ਗੱਲ ਸਹੀ ਹੈ ਕਿ ਡਾਕਟਰ ਸਾਹਿਬ ਦਾ ਜਿਹੜੀ ਉੱਥੇ ਜਗ੍ਹਾ ਬਣੀ ਹੈ ਟਾਊਨ ਹਾਲ ਦੇ ਬਾਹਰ ਉਹਨੂੰ ਸੁਰੱਖਿਆ ਤੇ ਇਹਨਾਂ ਕੀ ਦੇਣੀ ਸੀ ਇਹ ਤੇ ਸਾਡੇ ਕਾਉਂਸਲਰਸ ਦੇ ਰਾਤ ਸਾਰੀ ਲੱਭਦੇ ਰਹੇ ਅਸੀਂ ਵੀ ਇੱਕ ਆਪਣੇ ਕਾਉਂਸਲਰ ਦੇ ਬੋਰਡ ਦੇ ਵਿੱਚ ਗਏ ਇਹ ਸੰਕੇ ਦੇ ਵਿੱਚ ਤਕਰੀਬਨ 10:30 11 ਵਜੇ ਉੱਥੇ ਪੁਲਿਸ ਵਾਲੇ ਆਏ ਸੀ ਉਹਨੂੰ ਅਰੈਸਟ ਕਰਨ ਲਈ ਬਈ ਕੇ ਸਾਡੇ ਸਾਥੀ ਇਹ ਕਿਉਂਕਿ ਦੂਸਰੀ ਗੱਲ ਸਾਬਾ ਜੀ ਉਹਨਾਂ ਦਾ ਨਾਮ ਹੈ ਤੇ ਜਿਹੜੀ ਸਾਰੀ ਪਰਫੈਕਟ ਗੱਲ ਕੀਤੀ ਅੱਜ ਪਟਾਂਜੀ ਨੇ ਕਿ ਜੋ ਇਹਨਾਂ ਨੇ ਫਗਵਾੜੇ ਵਿੱਚ ਕੀਤਾ ਸਾਨੂੰ ਖਲਸਾ ਹੀ ਭਾਵੇਂ ਅਮਨ ਰੋੜਾ ਇੱਥੇ ਹੈ ਪਾਵੇ ਨਾਲੇ ਹੋਰ ਵੀ ਮੰਤਰੀ ਇੱਥੇ ਫਿਰਦੇ ਨੇ ਇਹਨਾਂ ਨੇ ਅੱਜ ਵੀ ਇਹ ਡਰਾਮਾ ਇਹੀ ਰਚਿਆ ਬੰਦੇ ਨਾਲ ਕੋ ਹੈ ਨਹੀਂ ਨੇ 25-25 ਲੱਖ ਰੁਪਿਆ ਕਾਉਂਸਲਰਸ ਦੀ ਕੀਮਤ ਇਹਨਾਂ ਲਾਈ 25-25 ਲੱਖ ਰੁਪਏ ਅਨਾ ਹਜ਼ਾਰੇ ਦੀ ਬੂਮਣ ਚੋਂ ਨਿਕਲੀ ਅੱਜ ਤੁਸੀਂ ਮੈਨੂੰ ਦੱਸੋ ਇਹਨਾਂ ਦੀ ਪਛਾਣ ਕੀ ਹੈ ਜੀ ਪੁਲਿਸ ਇਸ ਕੱਪ ਨੂੰ ਲਗਾ ਦਿੱਤੀ ਤੋ ਅਸੀਂ ਬਕਾਦਤ ਹੋਰ ਇਹਨਾਂ ਸਾਰੇ ਅਫੀਸ਼ੀਅਲਸ ਨੂੰ ਤੇ ਆਪਦੀ ਸਰਕਾਰ ਨੂੰ ਇਹ ਗੱਲ ਚਿਤੌਣੀ ਦੇਣਾ ਚਾਹੁੰਦੇ ਆ ਕਿ ਅੱਜ ਜੇ ਤੁਸੀਂ ਇਲੈਕਸ਼ਨ ਰਾਖੀ ਲਈਏ ਇਹਨੂੰ ਇਮਾਨਦਾਰੀ ਨਾਲ ਇਲੈਕਸ਼ਨ ਹੋ ਲੈਂਦੇ ਹੋ ਗੁਰੂ ਦੀ ਨਗਰੀ ਹੈ ਕਰ ਤੋ ਕੱਢ ਗੁਰੂ ਦੀ ਨਗਰੀ ਨੂੰ ਤੇ ਬਖਸ਼ ਦਿਓ ਤੇ ਦੂਜੀ ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਅਪੀਲ ਕਰਾਂਗੇ ਜਿਹੜਾ ਦਾਰਾ ਸ਼ਕੋਹ ਨੂੰ ਤੁਸੀਂ ਲਾਲ ਕਿਲੇ ਵਿੱਚ ਕੈਦ ਕਰਕੇ ਰੱਖਿਆ 15 ਦਿਨਾਂ ਦਾ ਇਹਨੂੰ ਵਾਪਸ ਕਰੋ ਇਥੇ ਆ ਗਏ ਕੋ ਪੰਜਾਬ ਨੂੰ ਸੰਭਲ ਇਹਨੂੰ ਵਾਪਸ ਕਰ ਲੋ ਇਥੇ ਇੱਕ ਹੋਰ ਬਹੁਤ ਵੱਡਾ ਇਨਸੀਡੈਂਟ ਪਿਛਲੇ ਦੋ ਦਿਨਾਂ ਦਾ ਹਜਲਾ ਸਾਹਿਬ ਚੱਲ ਰਿਹਾ ਹੈ ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਲੋਟਸ ਦੇ ਵਿੱਚ ਲੈ ਕੇ ਆਣਾ ਚਾਹਨ ਕਿ 트럼ਪ ਐਡਮਿਨਿਸਟ੍ਰੇਸ਼ਨ ਨੇ ਪ੍ਰਧਾਨ ਜੀ ਸਿਨੇਚਰ ਵਾਰ ਨੂੰ ਤੇ ਐਤਮਾਰ ਨੂੰ ਸਾਡੇ ਚੰਦ ਇੰਪੋਰਟੈਂਟ ਗੁਰਦੁਆਰਾ ਸਾਹਿਬ ਜਿਹੜੇ ਅਮਰੀਕਾ ਦੇ ਵਿੱਚ ਨੇ ਉਹਨਾਂ ਨੂੰ 트럼ਪ ਦੀ ਐਡਮਿਨਿਸਟ੍ਰੇਸ਼ਨ ਨੇ ਬਕਾਇਦਾ ਤੌਰ ਜਾ ਕੇ ਰੇਡ ਕੀਤਾ ਨਿਊਯਾਰਕ ਦੇ ਵਿੱਚ ਤੇ ਨਿਊ ਜਰਸੀ ਦੇ ਵਿੱਚ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀਆਂ ਇਹ ਏਜੰਸੀ ਸਾਰੇ ਗੁਰਦੁਆਰਾ ਸਾਹਿਬ ਧਿਆਨ ਕੀ ਇਲੀਗਲ ਇਮੀਗ੍ਰੈਂਟਸ ਨੂੰ ਬਾਹਰ ਕੱਢਣ ਵਾਸਤੇ ਠੀਕ ਹੈ ਕਾਨੂੰਨ ਉਥੋਂ ਦਾ ਅਮਰੀਕਾ ਦਾ ਵੱਖਰਾ ਹੈ ਬਟ ਇਹਦੀ ਅਸੀਂ ਨਖੇਦੀ ਕਰਨੇ ਆ ਜਿਹੜੇ ਸਾਡੀ ਰਿਲੀਜੀਅਸ ਪਲੇਸਿਸ ਦੇ ਇਨਾਂ ਦੀਆਂ ਲਾ ਐਨਫੋਰਸਮੈਂਟ ਏਜੰਸੀਜ਼ ਜਾਂਦੀਆਂ ਤੇ तकरीबन 1000 ਪੰਜਾਬੀ ਹੁੰਦੇ ਇਹਨਾਂ ਨੂੰ ਰੌਂਡ ਅਪ ਕੀਤਾ ਹੈ ਇਸका तो ਇਹ ਸਮੁੱਚੀ ਕਾਂਗਰਸ ਜਿਹੜੀ ਹੈ ਤੇ ਸਮੁੱਚਾ ਪੰਜਾਬੀ ਜਗਤ ਜਿਹੜਾ ਰੰਪ ਸਾਹਿਬ ਭਾਵੇਂ ਕਿਸੇ ਦੀ ਨਾ ਹੀ ਬੰਨਣ ਪਰ ਅਸੀਂ ਅਪੀਲ ਜ਼ਰੂਰ ਉਹਨਾਂ ਨੂੰ ਕਰਨੇ ਆ ਇਹਦੀ ਸੈਂਸਿਟੀਵਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੌਰ ਤਰੀਕੇ ਨੇ ਰਿਲੀਜੀਅਸ ਪਲੇਸਸ ਦੇ ਵਿੱਚ ਜੇ ਤੁਸੀਂ ਕੋਈ ਅੰਦਰ ਵੀ ਜਾਣਾ ਤੇ ਦੇਰ ਆ ਬੇਸ ਐਂਡ ਮੀਨਸ ਤੁਸੀਂ ਉਹਨਾਂ ਦੀ ਮੈਨੇਜਮੈਂਟ ਦੇ ਨਾਲ ਜਿਹੜੀ ਉੱਥੋਂ ਦੀ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਉਹਦੇ ਨਾਲ ਗੱਲ ਕਰੋ ਤੇ ਉਸ ਤੋਂ ਬਾਅਦ ਕਿਸੇ ਕਿਸਮ ਦੀ ਕਾਰਵਾਈ ਕਰੋ ਸੋ ਅਸੀਂ ਬਹੁਤ ਸਖਤ ਸ਼ਬਦਾਂ ਦੇ ਵਿੱਚ ਟਰੰਪ ਨੇ ਜੋ ਕੁਝ ਕੀਤਾ ਉਹਦੀ ਐਡਮਿਨਿਸਟ੍ਰੇਸ਼ਨ ਨੇ ਕੀਤਾ ਅਸੀਂ ਉਹਦੀ ਵੀ ਨਿਖੇਦੀ ਕਰਤਾ ਜਾਵਾਂਗੇ ਭਾਈਓ ਸਾਹਿਬ ਕੱਲ ਤੁਸੀਂ ਜਦੋਂ ਗਏ ਤਾਂ ਉਸ ਤੋਂ ਬਾਅਦ ਸਰਕਾਰ ਐਕਟਿਵ ਹੋ ਗਈ ਹੈ ਰਾਤੀ ਮંત્રી ਕੁਨੀਤ ਧਾਰੀਵਾਲ 12 ਵਜੇ ਪਹੁੰਚਦੇ ਨੇ ਤੇ ਅੱਜ ਵੀ ਸਾਰਾ ਤੰਤਰ ਉੱਥੇ ਪਹੁੰਚ ਚੁੱਕਾ ਉਹ ਕਹਿੰਦੇ ਜੀ ਸਥਿਤੀ ਅੰਦਰ ਕੰਟਰੋਲ ਹੈ ਕੋ ਜਿਹੜੀ ਤੁਸੀਂ ਗੱਲ کہہ ਰਹੇ ਹੋ ਜੋ ਪ੍ਰਧਾਨ ਜੀ ਨੇ ਗੱਲ ਕਹੀ ਕਿ ਉਹ ਜਿਹੜਾ ਸਟੈਚੂ ਹੈ ਸੀ ਕਿਉਂਕਿ ਜੇ ਕਿਸੇ ਹੋਰ ਕੋ ਕਮਜ਼ੋਰ ਚੀਜ਼ ਦਾ ਬਣਿਆ ਹੁੰਦਾ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ ਈਵਨ ਜਿਹੜੀ ਕਨਸਟੀਟਿਊਸ਼ਨ ਉਥੇ ਤੁਸੀਂ ਵੇਖਿਆ ਥੱਲੇ ਪੱਤੀ ਹੈ ਉਹਨੂੰ ਅੱਗ ਲਾਈ ਗਈ ਪਹਿਲੇ ਪੈਟਰੋਲ ਸੁਟੇ ਆ ਗਏ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਪਰ ਥੋੜੇ ਮਾਲਕ ਤੋੜਿਆ ਵੀ ਗਿਆ ਉੱਤੇ ਵੀ ਗਏ ਸ਼ਰੀਆ ਉਹ ਆਦਮੀ तकरीबन आधा घंटा ਇਸ ਚੀਜ਼ ਨੂੰ ਜਿੰਨਾ ਚਿਰ ਸਿਟਿੰਗ ਹਾਈ ਕੋਰਟ ਦੇ ਕੋਈ ਜੱਜ ਜਿਹੜੇ ਨੇ ਟਾਈਮ ਉਹ ਇਹ ਸਾਰੀ ਚੀਜ਼ ਦੀ ਤਹਿਕੀਕਾਤ ਨਹੀਂ ਕਰਦੇ ਉਨੀ ਦੇਰ ਬਾਅਦ ਸੇ ਅਸੀਂ ਸਿੱਧੇ ਤੌਰ ਇਸ ਨਲਾਇਕ ਮੁੱਖ ਮੰਤਰੀ ਨੂੰ ਤੇ ਇਸ ਨਲਾਇਕ ਪੁਲਿਸ ਦੇ ਪ੍ਰਬੰਧ ਨੂੰ ਸਿੱਧੇ ਤੌਰ ਜ਼ਿੰਮੇਵਾਰ ਠਾਣਾ ਜੋਖ ਜੋ ਬਾਈਵਾਸ ਸੈਸ਼ਨ ਪ੍ਰੋਗਰਾਮ ਵੀ ਅੱਜ ਤੁਹਾਡਾ ਕਿਹਾ ਜੀ ਫੋਟੋ ਵੀ ਸ਼ਿਫਟ ਕਰਨੇ ਤੇ ਤੁਹਾਨੂੰ ਕਾਸਟ ਨਾ ਲੋਕਤੰਤਰ ਕੌਂਸਲਰ ਤੋਂ ਥੱਲੇ ਤੇ ਇਲੈਕਸ਼ਨ ਵੀ ਕੋਈ ਨਹੀਂ ਹੁੰਦੀ ਕੌਂਸਲਰ ਹੀ ਹੈ ਨਾ ਇਹ ਸਭ ਤੋਂ ਅੱਰੇ ਇਲੈਕਸ਼ਨ ਜੀ ਉੱਥੇ ਵੀ ਇਹ ਕੰਮ ਹੋਣ ਲੱਗਿਆ ਤੇ ਕਹਦਾ ਲੋਕਤੰਤਰ ਹੈ ਵੀ ਕੋਈ ਗੱਲ ਹੀ ਐ ਇਸ ਤਰ੍ਹਾਂ ਦੀ ਜਦੋਂ ਪ੍ਰੈਕਟਿਸ ਹੋਣ ਲੱਗ ਪਈ ਇਹ ਪ੍ਰੈਕਟਿਸ ਦੀ ਸ਼ੁਰੂਆਤ ਸ਼ੋਭੀ ਅਕਾਦੀਰ ਨੇ ਕੀਤੀ ਸੀ ਜਿਹੜੇ ਸਾਡੇ ਐਮਐਲਏ ਹੁੰਦੇ ਸੀ ਮੌਜੂਦਾ ਉਹਗੇ ਉਹ ਰਾਜ ਨਹੀਂ ਅੱਜਕੱਲ ਨਹੀਂ ਰਹੇ ਉਹਨਾਂ ਯੋਗਿੰਦਰ ਜੈ ਉਹਨਾਂ ਨੂੰ ਸਾਡੀ ਪਾਰਟੀ ਦੇ ਐਮਐਲਏ ਸੀ ਲੈ ਗਏ ਸਨ ਫਿਰ ਉੱਥੇ ਬਾਏ ਇਲੈਕਸ਼ਨ ਹੋਇਆ ਔਰ ਉਦੋਂ ਵੀ ਕਾਂਗਰਸ ਦੇ ਲੋਗ ਇਹ ਕਹਿੰਦੇ ਸੀ ਵੀ ਇਹ ਪ੍ਰੈਕਟਿਸ ਜਿਹੜੀ ਆ ਬੜੀ ਮਾੜੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਦੇ ਮਹਿੰਗੀ ਪੈਣੀ ਫਿਰ ਲਗਾਤਾਰ ਹੋਰ ਦੋ ਤਿੰਨ ਗਏ ਫਿਰ ਬਾਏ ਇਲੈਕਸ਼ਨ ਹੋਇਆ ਇਹ ਪ੍ਰੈਕਟਿਸ ਜਿਹੜੀ ਹੈ ਇਹ ਆਮ ਆਦਮੀ ਪਾਰਟੀ ਨੇ ਸ਼ੁਰੂ ਕਰ ਲਈ ਔਰ ਬਿਲਕੁਲ ਤੁਸੀਂ ਠੀਕ ਕਿਹਾ ਪਹਿਲਾਂ ਐਮਐਲਏ ਐਮਪੀਸ ਤੇ ਹੁੰਦੀ ਸੀ ਜਿਵੇਂ ਰਿੰਕੂ ਜੀ ਸਾਡੇ ਸ਼ੁਸ਼ਕੀਲ ਰਿੰਕੂ ਜੀ ਚਲੇ ਗਏ ਉੱਥੋਂ ਜਾ ਕੇ ਫਿਰ ਉਧਰ ਲੱਗੇ ਜਦੋਂ ਫਿਰ ਇਹੋ ਜੀਆਂ ਪ੍ਰੈਕਟਿਸ ਹੋਣ ਲੱਗ ਪਏ ਉਹਨਾਂ ਪਾਰਟੀਆਂ ਦਾ ਜਿਹੜਾ ਅੰਦਾਮਾ ਜਿਹੜਾ ਉਹ ਅਖੀਰ ਤੇ ਹੁਣ ਤੁਸੀਂ ਦੇਖ ਲਓ ਸ਼ੋਮਨੀ ਗੱਲ ਕਾਲੀ ਦਿਨ ਹਾਸ਼ੀਏ ਤੇ ਹੋ ਗਿਆ ਤੁਸੀਂ ਲੋਕਾਂ ਨੇ ਮੰਡੇਟ ਦਿੱਤਾ ਇੱਕ ਕੌਂਸਲਰ ਕੀ ਇਹ ਕਾਂਗਰਸ ਦੀ ਟਿਕਟ ਤੇ ਹੈ ਜਾਂ ਭਾਜਪਾ ਦੀ ਹੈ 4 ਰੁਪਏ ਅਗਰ ਤੁਸੀਂ ਇਸ ਤਰ੍ਹਾਂ ਦਾ ਕੰਮ ਕਰੋਗੇ ਹਾਸ ਟ੍ਰੇਡਿੰਗ ਕਿਸਮ ਲੈ ਕੇ ਜਾਓਗੇ ਲਾਲਚ ਲੈ ਕੇ ਪੂਰੀ ਗਰਦਨ ਦੁਬਾ ਕੇ ਤਾਂ ਤੁਹਾਡਾ ਜਿਹੜਾ ਬਦਲਾਅ ਦਾ ਗੱਲ ਸੀ ਕਿ ਅੱਜ ਲੋਕਾਂ ਨੂੰ ਇਹ 7 ਸੀਟਾਂ ਜਿਹੜੀ ਕਾਂਗਰਸ ਪਾਰਟੀ ਦਿੱਤੀ ਹੈ ਨਾ ਜਿਹੜਾ ਬਦਲਾਅ ਦੇ 92 ਸੀਟਾਂ ਝਾੜੂ ਜਿੱਤਿਆ ਸੀਗਾ 92 ਬਦਲਾਅ ਦੇ ਨਾਰੇ ਤੇ ਕਿ ਸ਼ਾਇਦ ਇਹ ਕੋਈ ਨਵੀਂ ਕਿਸਮ ਦੀ ਪਾਰਟੀ ਹੈ ਸ਼ਾਇਦ ਕੋਈ ਟੀਮ ਖلاف ਜਬ ਬਦਲਾਅ ਆਏਗਾ ਬਾਬਾ ਸਾਹਿਬ ਅਗਰ ਕਦੀ ਫੋਟੋ ਲਾਉਂਦੇ ਹੈ ਭਗਤ ਸਿੰਘ ਦੀ ਗੱਲ ਕਰਦੇ ਹੈ ਸੋ ਕੌਂਸਲਰਸ ਸਭ ਨੇ ਇਸ ਛੋਟੇ ਪੱਧਰ ਤੱਕ ਆ ਗਈ ਕਿ ਪੁਲਿਸ ਕਮਿਸ਼ਨਰ ਐਸਪੀ ਮੰਤਰੀ ਇਸ ਕਲਚ ਇਨਵੋਲਵ ਹੋ ਗਏ ਵੀ ਜਾਂ ਪਰਚਾ ਜਾਂ ਆ ਜਾ ਤੇ ਕੌਂਸਲਰਸ ਨੂੰ ਸਾਨੂੰ ਲੈ ਕੇ ਜਾਣਾ ਪਿਆ ਹਮਾਸ਼ਲ ਇਹ ਤਾਂ ਸੀ ਰੋਣਾ ਰੋ ਰੇ ਹੁਣ ਕੀ ਪ੍ਰੋਬਲਮ ਕੀ ਹੈ ਉੱਥੇ ਡਿਲੇ ਕਰਾਈ ਹੈ ਜਿਹੜੀ ਚੋਣ ਕੀ ਕਾਉਂਸਲਰ ਸਰਬਾਨ ਨੂੰ ਕਿੰਨੇ ਦਿਨ ਇਹ ਸਭਣਗੇ ਆਲਟੀਮੇਟਲੀ ਕਰਾਚੋ ਡਰ ਲੱਗਦਾ ਜਿਵੇਂ ਸਾਦਾ ਜੀ ਦੇ ਘਰੇ ਰੇਡ ਹੋ ਗਿਆ ਵੀ ਕੋਈ ਨਾ ਕੋਈ ਦਬਾਅ ਪਾਈਏ ਸੋ ਸਾਨੂੰ ਸਾਰੇ ਨੂੰ ਇਕੱਠੇ ਰੱਖਣਾ ਪੈਂਦਾ ਬਾਹਰ ਲੈ ਕੇ ਜਾਣਾ ਪੈਂਦਾ ਸਰਕਾਰ ਹੈ ਸੋ ਮੇਰੀ ਬੇਨਤੀ ਹੈ ਕਿ ਜੋ ਪ੍ਰੈਕਟਿਸ ਬੀਜੇਪੀ ਕਰਦੀ ਰਹੀ ਹੈ ਜਾਂ ਹੋਰ ਪਾਰਟੀਆਂ ਉਹੀ ਪ੍ਰੈਕਟਿਸ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦਾ ਤੰਤਰ ਉਹੀ ਪ੍ਰੈਕਟਿਸ ਇੱਥੇ ਕਰ ਰਿਹਾ ਸੋ ਇਹ ਗੱਲਾਂ ਚੰਗੀਆਂ ਨਹੀਂ ਐ ਮੰਗੇਟ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਦਿੱਤਾ ਜਿਹੜਾ ਕੌਂਸਲਰ ਜਿੱਤੇ ਹੈ ਗੱਲ ਜਾਣਉਣਨੀ ਨਹੀਂ ਐ ਸੋ ਇਹ ਨਹੀਂ ਹੋਣਾ ਚਾਹੀਦਾ ਔਰ ਇਹ ਜੋ ਰਜਮਾਈਸ਼ੀ ਜਿਹੜੀ ਹੈ ਇਹ ਨਹੀਂ ਕਰਨੀ ਚਾਹੀਦੀ ਆਪੇ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਸੀ ਤੇ ਉਹਨਾਂ ਆਪਰੇਸ਼ਨ ਲੋਟਸ ਇਹਨਾਂ ਨੇ ਚਲਾਤਾ ਜੀ ਸੋ ਮੈਂ ਤਾਂ ਕਹਿ ਰਿਹਾ ਕਿ ਇਹ ਇਥੇ ਨਹੀਂ ਇਹ ਤਾਂ ਰੋਜ਼ ਕਦੇ ਦਿੱਲੀ ਦੇ ਵਿੱਚ ਸਾਡਾ ਜਿਹੜਾ ਐਮ.ਐਲ.ਏ ਲੈ ਗਈ ੱੱਕੇ ਨਾਲ ਇਹਦੇ ਤੇ ਪਰਚਾ ਦਰਜ ਕਰਕੇ ਲੈ ਗਈ ਇਹ ਰੋਜ਼ ਭਾਜਪਾ ਦੇ ਇਲਜ਼ਾਮ ਲਾਉਂਦੇ ਇਹ ਰੋਜ਼ ਏਜੰਸੀਸ ਤੇ ਇਲਜ਼ਾਮ ਲਾਉਂਦੇ ਉਹੀ ਏਜੰਸੀਸ ਜਿਹੜੀਆਂ ਉਹ ਇੱਥੇ ਕੰਮ ਕਰਦੀਆਂ ਸੋ ਮੇਰੇ ਕਹਿਣ ਦਾ ਮਤਲਬ ਸੱਤਾ ਸਰਕਾਰ ਦਾ ਦੁਰਉਪਯੋਗ ਮਕਮਲ ਤੌਰ ਤੇ ਸਹੀ ਮੇਰੇ ਮੈਥੋਂ ਅੱਜ ਦਾ ਦੱਸਾ ਇੰਨਾ ਕਿਸੇ ਕਾਂਗਰਸੀਆਂ ਨੂੰ ਇੱਕ ਰਾਜ ਕੀਤਾ ਕਾਂਗਰਸੀਆਂ ਨੇ ਪੂਰਾ ਪੰਜਾਬ ਦੇ ਵਿੱਚ ਕਦੇ ਅਕਾਲੀਆਂ ਨੇ ਕੀਤਾ ਉਹਨਾਂ ਪਾਰਟੀਆਂ ਨੂੰ ਨੀ ਇਹੋ ਜਿਹੇ ਜਿਹੜੇ ਨੁਕਸੇ ਆਉਂਦੇ ਸੀ ਇਸ ਹੱਦ ਤੱਕ ਕਦੇ ਦੋਨੋਂ ਪਾਰਟੀਆਂ ਨਹੀਂ ਗਿਰੀਆਂ ਆਉਂਦੀਆਂ ਵੀ ਕੌਂਸਲਰ ਇਹ ਪਹਿਲੀ ਵਾਰੀ ਹੋਇਆ ਕਿ ਇਸ ਤਰ੍ਹਾਂ ਇਹ ਨਵੇਂ ਨੁਕਸੇ ਲੈ ਕੇ ਬਦਲਾਵ ਦੀ ਪਾਰਟੀ ਜਿਹੜੀ ਆਈ ਹੈ ਅਮਨ ਉਹੜਾ ਜੀ ਅੱਛਾ ਸਰ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਦੂਸਰੇ ਲੋਕ ਆ ਉਹਦੇ ਤੇ ਅਨੁਸ਼ਾਸਨ ਨੂੰ ਨਵਾ ਰਹੇ ਨੇ ਕੀ ਕਹਿਣਾ ਕਹਿੰਦੇ ਹੋ ਕਿ ਅੱਜ ਆਪਣੇ ਕੋਈ ਕੰਮ ਕਰ ਸਰ ਮੇਰੀ ਮੇਰੀ ਬੇਨਤੀ ਹੈ ਮੇਰੀ ਬੇਨਤੀ ਹੈ ਘਟਨਾ ਕਰਮ ਤੋਂ ਬਾਅਦ ਕਿਸੇ ਦੀ ਬੇਇਜ਼ਤੀ ਇਜਤ ਰੋਲਨ ਤੋਂ ਬਾਅਦ ਹੈਂਗਰ ਵਿੱਚ ਕਿਸੇ ਨੇ ਘੱਟ ਨਹੀਂ ਪੈਂਦਾ ਜੀ ਫਿਰ ਪੁਲਿਸ ਚਲੀ ਜਾਂਦੀ ਹੈ ਅਸੀਂ ਮੁਕੰਮਲ ਕੰਟਰੋਲ ਕਰ ਰਿਹਾ ਹੈ ਖਾਣ ਹੀ ਦੇ ਵਿੱਚ ਕੋਈ ਘਟਨਾ ਕਰਮ ਹੈਂਗਰਨੇਜ ਸਿਰ ਦਿੰਨੇ ਹੋ ਤਾਂ ਫੇਰ ਤੁਸੀਂ ਉੱਥੇ ਕਹਿੰਦੇ ਨੇ ਕਿ ਹੁਣ ਸਥਿਤੀ ਕਾਬੂ ਚ ਹੈ ਅੱਜ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਦੁੱਧ ਦੇ ਧੋਹ ਦੇ ਨਾਲ ਵੈਸੇ ਤਾਂ ਕੋਈ ਕਰਦਾ ਹੈ ਕਾਂਗਰਸੀ ਕਿ ਔਜਲਾ ਸਾਹਿਬ ਸਵੇਰ ਤੋਂ ਬੀਨੂ ਕਰਕੇ ਆਏ ਪਰ ਹੁਣ ਉਹਨਾਂ ਨੇ ਸੋਚਿਆ ਹੋਣਾ ਕੰਮ ਸਿੱਕਾ ਇਹ ਨਹੀਂ ਨਾਲ ਤੁਸੀਂ ਸਰਕਾਰ ਚੋਂ ਤੁਸੀਂ ਜ਼ਿੰਮੇਦਾਰ ਹੋ ਤੁਸੀਂ ਜ਼ਿੰਮੇਵਾਰੀ ਲਓ ਘਟਨਾ ਕਰਨ ਦੀ ਬਾਜਵਾ ਸਾਹਿਬ ਨੇ ਕੀ ਕਿਹਾ ਪੌੜੀ ਕਿਨੇ ਲਾਈ ਫਿਰ ਪੌੜੀ ਲੱਗੀ ਕਿਉਂ ਰਹੀ ਸ਼ਾਮ ਤੱਕ ਪੌੜੀ ਲੱਗੀ ਰਹੀ ਇਹ ਪੌੜੀ ਲੱਗਣੀ ਬੰਦਾ ਉੱਤੇ ਚੜਦਾ ਥੋੜੀਆਂ ਲਾ ਕੇ ਮਾਰੀ ਜਾਂਦਾ ਹੈ ਬਾਬਾ ਸਾਹਿਬ ਦੀ ਸਟੈਚੂ ਤੇ ਇਹ ਸਾਰੀ ਜ਼ਿੰਮੇਵਾਰੀ ਲੈਣਾ ਮੈਂ ਤੁਹਾਨੂੰ ਦੱਸ ਇੱਕ ਉੱਤੇ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਤੇ ਲਾਈਕ